ਮਸਾਲਿਆਂ ਦੇ ਵਿੱਚ ਵੀ ਅਡਲਟਰੇਸ਼ਨ ਬਹੁਤ ਹੈ ਜੀ। ਖਾਸ ਕਰਕੇ ਜਿਵੇਂ ਆਪਾਂ ਹਲਦੀ ਬਹੁਤ ਯੂਜ਼ ਕਰਦੇ ਹਾਂ ਜਾਂ ਆਪਾਂ ਦੇਗੀ ਮਿਰਚ ਹੋ ਗਈ, ਉਹਨਾਂ ਦੇ ਵਿੱਚ ਵੀ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਜਿਹੜੇ ਅਨਸੇਫ ਸੈਂਪਲਸ ਆਉਂਦੇ ਆ। ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਨੂੰ ਕਿਸੇ ਨੋਨ ਸੋਰਸ ਤੋਂ ਲੈਣੇ ਚਾਹੀਦੇ ਆ, ਜਾਂ ਬਹੁਤੇ ਮਸਾਲੇ ਜਿਹੜੇ ਹੈਗੇ ਆਪਣੇ ਲੇਡੀਜ਼ ਘਰੇ ਬਣਾ ਲੈਂਦੇ ਆ। ਫਰੂਟਸ ਐਂਡ ਵੈਜੀਟੇਬਲਸ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਈ ਹੈ। ਸੋ ਜਿਹੜੇ ਫਰੂਟਸ ਔਰ ਵੈਜੀਟੇਬਲਸ ਆ, ਉਹ ਅਜੇ ਵੀ ਸੇਫ ਹੈਗੇ ਆ, ਤੇ ਉਹਦੇ ਵਿੱਚ ਅਸੀਂ ਪੈਸਟੀਸਾਈਡਸ ਹੋਰ ਦੂਜੇ ਵੀ ਜਿੰਨੇ ਕੁ ਅਸੀਂ ਹੁਣ ਤੱਕ ਸਾਡੀ ਟੈਸਟਿੰਗ ਹੋਈ ਆ, ਉਹ ਵਿਦਨ ਪਰਮਿਸਿਬਲ ਲਿਮਿਟਸ ਆਏ ਆ ਉਹਦੇ ਵਿੱਚ, ਉਸ ਤੋਂ ਬਿਯੋਂਡ ਨਹੀਂ ਆਏ ਹੈ। ਇਹਦੇ ਵਿੱਚ ਇੱਕ ਇਸ਼ੂ ਸੀਗਾ ਜਿਹੜਾ ਫਰੂਟਸ ਦੇ ਵਿੱਚ ਕੈਲਸ਼ੀਅਮ ਕਾਰਬਾਈਡ, ਉਹ ਅਸੀਂ ਰਿਪੀਟਡਲੀ ਚੈੱਕ ਕਰਦੇ ਆ। ਉਹਨਾਂ ਦੇ ਵਿੱਚ ਪਹਿਲਾਂ ਸੀਗੇ ਇਸ਼ੂ ਇਹ, ਪਰ ਹੁਣ ਕੈਲਸ਼ੀਅਮ ਕਾਰਬਾਈਡ ਨਹੀਂ ਯੂਜ਼ ਕਰ ਰਹੇ। ਹੁਣ ਜਿਹੜੇ ਸਾਡੇ ਕੋਲੇ ਅਸੀਂ ਨਾ ਰਾਈਪਨਿੰਗ ਚੈਂਬਰਸ ਹੈਗੇ ਆ ਮੰਡੀਆਂ ਦੇ ਵਿੱਚ ਤਾਂ ਅਸੀਂ ਬਣਾ ਦਿੱਤੇ, ਵੈਸੇ ਵੀ ਜਿਹੜੇ ਆਉਂਦੇ ਹੈਗੇ ਉਹਨਾਂ ਵਿੱਚ ਜਿਹੜੀ ਗੈਸ ਹੀ ਯੂਜ਼ ਕਰ ਰਹੇ, ਜਿਹੜੀ ਕਿ ਪਰਮਿਟਡ ਹੈਗੀ ਆ, ਉਹਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਹੈ। So we can consume more fruits, ਤੇ ਇਸੇ ਤਰ੍ਹਾਂ ਜਿਹੜਾ ਤੁਹਾਡਾ ਵੈਜੀਟੇਬਲਸ ਹੈਗੇ ਆ, ਸੈਲਡਸ ਹੈਗੇ ਆ, ਉਹਨਾਂ ਦੇ ਵਿੱਚ ਦਿੱਕਤ ਨਹੀਂ ਹੈ। ਸੋ ਉਹ ਆਪਾਂ ਨੂੰ ਪ੍ਰੈਫਰੈਂਸ ਹੋਣੀ ਚਾਹੀਦੀ ਆ।